ਜਪੁਜੀ ਦੀ ਬਾਣੀ ਨੂੰ ਤਰਕ ਵਿਗਿਆਨ ਅਨੁਸਾਰ ਸਮਝਣ ਦੇ ਚਾਹਵਾਨ ਭੈਣੋ ਤੇ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਮੈਂ ਆਪਣਾ 32ਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ ਜਪੁਜੀ ਦੀ 12ਵੀਂ ਪੌੜੀ ਦਾ ਵਿਸ਼ਲੇਸ਼ਣ ਕਰਾਂਗਾ। ਧਿਆਨ ਨਾਲ ਸੁਣਨਾ ਅਤੇ ਵਿਚਾਰ ਕਰਨਾ। ਇਹ ਪ੍ਰਵਚਨ ਤੁਹਾਡੀ ਮਾਨਤਾਵਾਂ ਬਦਲਣ ਵਾਲਾ ਹੈ। ਅੱਜ ਕਿਸੇ ਵੀ ਸਿੱਖ ਵਿਦਵਾਨ ਨੂੰ ਪੁੱਛੋ ਕਿ ਗੁਰੂ ਨਾਨਕ ਦੇਵ ਦੇ ਸਮੇਂ ਵਿੱਚ ਸਾਰ ਦਾ ਕੀ ਅਰਥ ਹੁੰਦਾ ਸੀ, ਤਾਂ ਉਹ ਕਹੇਗਾ ਕਿ ਪੰਜਾਬੀ ਵਿੱਚ ਸਾਰ ਤਾਂ ਹਮੇਸ਼ਾ ਤੋਂ ਹੀ ਖਬਰਸਾਰ ਅਤੇ ਸੰਖੇਪ ਸਾਰ ਦੇ ਅਰਥਾਂ ਵਿੱਚ ਆਉਂਦਾ ਰਿਹਾ ਹੈ। ਕਈ ਯਾਦ ਕਰਕੇ ਕਹਿਣਗੇ ਕਿ ਇਸ ਦਾ ਅਰਥ ਲੋਹਾ ਵੀ ਹੁੰਦਾ ਹੈ। ਹੋਰ ਕੁਰੇਦਣ ਤੇ ਕਈ ਇਹ ਵੀ ਦੱਸਣਗੇ ਕਿ ਇਸ ਦਾ ਮਤਲਬ ਉਸੇ ਵੇਲੇ ਹੈ ਜਿਵੇਂ ਚਿੱਠੀ ਮਿਲਦੇ ਸਾਰ। ਪਰ ਜੇ ਕਿਸੇ ਗਿਆਨੀ ਨੂੰ ਪੁੱਛੋ ਕਿ ਗੁਰੂ ਸਾਹਿਬ ਦੇ ਸਮੇਂ ਪੜ੍ਹੇ ਲਿਖੇ ਭਾਵ ਸਾਹਿਤਿਕ ਹਲਕਿਆਂ ਵਿੱਚ ਮੰਨੇ ਦਾ ਕੀ ਅਰਥ ਹੁੰਦਾ ਸੀ, ਤਾਂ ਸਭ ਇੱਕ ਸੁਰ ਕਹਿਣਗੇ ਮੰਨਣਾ। ਇੱਕ ਵੀ ਗਿਆਨੀ ਇਸ ਲੀਹ ਤੋਂ ਪਰੇ ਹਟ ਕੇ ਨਹੀਂ ਦੱਸੇਗਾ ਤੇ ਨਾ ਹੀ ਕੋਈ ਹੋਰ ਅਰਥ ਸੋਚਣ ਦੀ ਕੋਸ਼ਿਸ਼ ਕਰੇਗਾ। ਐਸਾ ਕਿਉਂ? ਇਹ ਇਸ ਲਈ ਕਿ ਮੰਨਣਾ ਭਾਵ ਯਕੀਨ ਕਰਨਾ ਧਰਮਾਂ ਦੀ ਇੱਕ ਅਜਿਹੀ ਚੀੜੀ ਧਾਰਨਾ ਹੈ ਜੋ ਇਹਨਾਂ ਨਾਲ ਦੂਰੋਂ ਆ ਚਿਪਕਦੀ ਹੈ ਤੇ ਫਿਰ ਲਾਹਿਆਂ ਨਹੀਂ ਲੱਥਦੀ। ਸਿੱਖ ਸਿਧਾਂਤ ਨਾਲ ਜੁੜੇ ਸਭ ਸਿੱਖ ਸ਼ਰਧਾਲੂ ਇਸ ਨੂੰ ਇੱਕ ਧਰਮ ਮੰਨਦੇ ਹਨ ਤੇ ਮਾਨਸਿਕ ਤੌਰ ਤੇ ਇਸ ਧਾਰਨਾ ਅਨੁਸਾਰ ਰੂੜ੍ਹੀ ਨਕੂਲ ਹੋਏ ਹੋਏ ਹਨ। ਉਹਨਾਂ ਨੂੰ 500 ਸਾਲਾਂ ਤੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਸਿੱਖੀ ਇੱਕ ਧਰਮ ਹੈ ਅਤੇ ਧਰਮ ਤੇ ਵਿਸ਼ਵਾਸ ਕਰਨਾ ਹੀ ਹੁੰਦਾ ਹੈ, ਭਾਵ ਇਸ ਨੂੰ ਮੰਨਣ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰੀਦਾ। ਉਹਨਾਂ ਨੇ ਇਹ ਵੀ ਮਨ ਵਿੱਚ ਵਸਾਇਆ ਹੋਇਆ ਹੈ ਕਿ ਸਭ ਲੋਕ ਆਪਣੇ ਆਪਣੇ ਧਰਮਾਂ ਦੀਆਂ ਰੀਤੀਆਂ ਨੂੰ ਪਰਪੱਕਤਾ ਨਾਲ ਮੰਨਦੇ ਹਨ, ਫਿਰ ਸਿੱਖ ਹੀ ਕਿਉਂ ਪਿੱਛੇ ਰਹਿਣ? ਇਸ ਲਈ ਜਿੱਥੇ ਵੀ ਮੰਨੇ, ਮੰਨੈ, ਮਨ ਆਦਿ ਕੋਈ ਸ਼ਬਦ ਲਿਖਿਆ ਮਿਲਦਾ ਹੈ, ਤਾਂ ਉਸ ਦਾ ਅਰਥ ਉਹ ਬਿਨਾਂ ਅੱਖ ਚੁੱਕੇ ਮੰਨਣਾ ਜਾਂ ਯਕੀਨ ਕਰਨਾ ਹੀ ਕਰਦੇ ਹਨ। ਪਰ ਗੁਰੂ ਨਾਨਕ ਦੀ ਸਿੱਖੀ ਇਸ ਤਰ੍ਹਾਂ ਨਹੀਂ ਹੈ। ਜੇ ਗੁਰੂ ਸਾਹਿਬ ਅਜਿਹੀ ਸਮਝ ਦੇ ਮਾਲਕ ਹੁੰਦੇ ਤਾਂ ਉਹ ਪਾਂਧੇ ਦੀ ਗੱਲ ਮੰਨ ਕੇ ਜਨੇਊ ਪਹਿਨ ਲੈਂਦੇ। ਉਸ ਵੇਲੇ ਉਹੀ ਉਹਨਾਂ ਦੇ ਕੁਣਬੇ ਦੀ ਧਾਰਮਿਕ ਰਹੁ ਰੀਤੀ ਸੀ। ਉਹਨਾਂ ਨੂੰ ਪਾਂਧੇ ਨੇ ਵੀ ਸਮਝਾਇਆ ਸੀ ਤੇ ਉਹਨਾਂ ਦੇ ਮਾਤਾ-ਪਿਤਾ ਨੇ ਵੀ ਬੜਾ ਜ਼ੋਰ ਲਾਇਆ ਸੀ ਕਿ ਇਹ ਤਾਂ ਪਹਿਨਣਾ ਹੀ ਪਵੇਗਾ, ਪਰ ਉਹਨਾਂ ਨੇ ਪਰੰਪਰਾ ਤੋਂ ਹਟ ਕੇ ਸੋਚਿਆ ਤੇ ਜਨੇਊ ਪਹਿਨਣਾ ਨਹੀਂ ਮੰਨਿਆ। ਇਸ ਨਾਲ ਉਹਨਾਂ ਨੇ ਸਿੱਖੀ ਸਿਧਾਂਤ ਦੀ ਨੀਂਹ ਰੱਖੀ। ਫਿਰ ਵਿਦਵਾਨ ਹੀ ਦੱਸਣ ਕਿ ਸਿੱਖੀ ਸਿਧਾਂਤ ਅਨੁਸਾਰ ਅੱਖਾਂ ਬੰਦ ਕਰਕੇ ਦੂਜਿਆਂ ਦੀ ਮੰਨਣਾ ਸਹੀ ਹੈ ਜਾਂ ਸੋਚ ਵਿਚਾਰ ਕੇ ਆਪਣਾ ਨਿਰਣਾ ਲੈਣਾ। ਸਾਰੇ ਵਿਦਵਾਨ ਕਹਿਣਗੇ ਕਿ ਬ੍ਰਾਹਮਣ ਦੀ ਗੱਲ ਨੂੰ ਨਾ ਮੰਨਣਾ ਤੇ ਗੁਰੂ ਸਾਹਿਬ ਦੀ ਗੱਲ ਨੂੰ ਮੰਨਣਾ ਹੀ ਸਿੱਖੀ ਸਿਧਾਂਤ ਅਨੁਸਾਰ ਸਹੀ ਹੈ। ਪਰ ਮੰਨਣਾ ਜਾਂ ਵਿਸ਼ਵਾਸ ਕਰਨਾ ਤਾਂ ਫਿਲਾਸਫੀ ਦਾ ਇੱਕ ਮੁੱਲ ਰਹਿਤ ਭਾਵ ਵੈਲਿਊ ਨਿਊਟਰਲ ਸ਼ਬਦ ਹੈ, ਜਿਸ ਦੇ ਅਰਥ ਧਰਮਾਂ ਅਨੁਸਾਰ ਨਹੀਂ ਬਦਲਦੇ। ਆਖਿਰਕਾਰ ਹਿੰਦੂ ਵੀ ਤਾਂ ਹਿੰਦੂਵਾਦ ਨੂੰ ਸਿੱਖਾਂ ਵਾਂਗੂੰ ਹੀ ਮੰਨਦੇ ਹਨ। ਫਿਰ ਸਿੱਖੀ ਵਿੱਚ ਆ ਕੇ ਇਸ ਦੇ ਅਰਥ ਪੱਖਪਾਤੀ ਭਾਵ ਕੁਝ ਦਾ ਮੰਨਣਾ ਠੀਕ ਤੇ ਕੁਝ ਦਾ ਗਲਤ ਕਿਵੇਂ ਹੋ ਗਿਆ? ਦਰਅਸਲ ਕੀ ਗੁਰੂ ਸਾਹਿਬ ਅਨੁਸਾਰ ਬਿਨਾਂ ਵਿਚਾਰੇ ਕੁਝ ਵੀ ਮੰਨਣਾ ਠੀਕ ਨਹੀਂ? ਸਾਰੇ ਵਿਦਵਾਨ ਕਹਿਣਗੇ ਕਿ ਹਿੰਦੂ ਕਰਮਕਾਂਡਾਂ ਨੂੰ ਨਾ ਮੰਨਣ ਤਾਂ ਠੀਕ ਹੈ, ਪਰ ਬਾਣੀ ਨੂੰ ਮੰਨਣਾ ਤੇ ਭਾਣੇ ਨੂੰ ਸਵੀਕਾਰ ਕਰਨਾ ਸਿੱਖੀ ਅਨੁਸਾਰ ਸਹੀ ਹੈ। ਪਰ ਗੁਰੂ ਸਾਹਿਬ ਨੇ ਇਸ ਤਰ੍ਹਾਂ ਨਹੀਂ ਲਿਖਿਆ। ਉਹਨਾਂ ਅਨੁਸਾਰ ਸਹੀ ਉਹੀ ਹੈ ਜੋ ਪ੍ਰਮਾਣਿਤ ਕੀਤਾ ਜਾ ਸਕੇ ਤੇ ਤਰਕ ਦਲੀਲ ਅਨੁਸਾਰ ਠੀਕ ਨਿਕਲੇ। ਰਹਿਆ ਭਾਣਾ, ਉਸ ਵਿੱਚ ਤਾਂ ਮੰਨਣ ਜਾਂ ਨਾ ਮੰਨਣ ਦੀ ਮਰਜ਼ੀ ਨਹੀਂ ਚੱਲਦੀ।
ਉਸ ਨੂੰ ਤਾਂ ਹਰ ਕੋਈ ਸ੍ਰਿਸ਼ਟੀ ਦੇ ਬਣਨ ਵੇਲੇ ਤੋਂ ਹੀ ਮੰਨਦਾ ਆ ਰਿਹਾ ਹੈ। ਭਾਣੇ ਤੋਂ ਬਾਹਰ ਤਾਂ ਕੋਈ ਹੈ ਹੀ ਨਹੀਂ। ਚਾਰੇ ਪਾਸੇ ਕੁਦਰਤ ਦੇ ਨਿਯਮਾਂ ਦਾ ਕਰਫਿਊ ਜਿਹਾ ਲੱਗਿਆ ਹੋਇਆ ਹੈ, ਜਿਸ ਵਿੱਚ ਭਾਣੇ ਦੀਆਂ ਦਿੱਤੀਆਂ ਖੁੱਲ੍ਹਾਂ ਅਨੁਸਾਰ ਹੀ ਵਿਚਰਿਆ ਜਾ ਸਕਦਾ ਹੈ। ਇਹ ਭਾਣੇ ਦੀਆਂ ਬੰਦਸ਼ਾਂ ਹੀ ਤਾਂ ਹਨ ਕਿ ਕੋਈ ਜੀਵ ਧਰਤੀ ਤੋਂ ਉੱਤੇ ਉੱਠ ਨਹੀਂ ਸਕਦਾ, ਹਵਾ ਤੋਂ ਬਿਨਾਂ ਰਹਿ ਨਹੀਂ ਸਕਦਾ, ਵਧੇਰੇ ਗਰਮੀ ਸਰਦੀ ਬਰਦਾਸ਼ਤ ਨਹੀਂ ਕਰ ਸਕਦਾ, ਪੱਥਰ ਮਿੱਟੀ ਖਾ ਨਹੀਂ ਸਕਦਾ ਤੇ ਫਾਕੇ ਰਹਿ ਕੇ ਜੀ ਨਹੀਂ ਸਕਦਾ। ਬਿੱਲੀ ਚੂਹੇ ਨੂੰ ਮਾਰੇ, ਸ਼ੇਰ ਬੱਕਰੀ ਨੂੰ ਮਾਰੇ ਤੇ ਵਾਇਰਸ ਮਨੁੱਖ ਨੂੰ ਮਾਰੇ, ਸਭ ਭਾਣਾ ਹੀ ਤਾਂ ਹੈ। ਭਾਣੇ ਅਨੁਸਾਰ ਸ਼ਿਕਾਰਾਂ ਨੂੰ ਕੁਝ ਭੱਜ ਦੌੜ ਤੋਂ ਬਾਅਦ ਆਤਮ ਸਮਰਪਣ ਕਰਨਾ ਹੀ ਤਾਂ ਪੈਂਦਾ ਹੈ। ਜੇ ਭਾਣੇ ਤੋਂ ਕੋਈ ਆਕੀ ਹੋ ਹੀ ਨਹੀਂ ਸਕਦਾ, ਅਰਥਾਤ ਭਾਣੇ ਤੋਂ ਲੋਕਾਂ ਦੇ ਬਾਗੀ ਹੋਣ ਦਾ ਕੋਈ ਖਤਰਾ ਹੀ ਨਹੀਂ, ਤਾਂ ਗੁਰੂ ਸਾਹਿਬ ਨੇ ਇਸ ਸਰਵ ਵਿਆਪਕ ਤੌਰ ਤੇ ਮੰਨੀ ਜਾਣ ਵਾਲੀ ਇਸ ਗੱਲ ਨੂੰ ਮੰਨਣ ਉੱਤੇ ਇੰਨਾ ਵੱਡਾ ਜ਼ੋਰ ਕਿਉਂ ਦਿੱਤਾ? ਉਹਨਾਂ ਨੇ 38 ਵਿੱਚੋਂ 4 ਪੌੜੀਆਂ ਇਸੇ ਦੇ ਲੇਖੇ ਕਿਉਂ ਲਾ ਦਿੱਤੀਆਂ? ਤੈਅ ਹੈ ਕਿ ਵਿਦਵਾਨ ਇਸ ਪ੍ਰਸ਼ਨ ਦਾ ਉੱਤਰ ਵੀ ਸੋਚ ਕੇ ਨਹੀਂ ਦੇਣਗੇ। ਉਹ ਫਿਰ ਵੀ ਇਹੀ ਕਹਿਣਗੇ ਕਿ ਗੱਲ ਖਤਰੇ ਦੀ ਨਹੀਂ, ਸਗੋਂ ਭਾਣਾ ਖਿੜੇ ਮੱਥੇ ਮੰਨਣ ਦੀ ਹੈ। ਜੇ ਇੱਦਾਂ ਹੈ ਤਾਂ ਇਸ ਦਾ ਭਾਵ ਹੋਇਆ ਕਿ ਚੂਹਾ ਬਿੱਲੀ ਅੱਗੇ, ਬੱਕਰੀ ਸ਼ੇਰ ਅੱਗੇ ਤੇ ਮਨੁੱਖ ਕਰੋਨਾ ਵਾਇਰਸ ਅੱਗੇ ਖੁਰਾਕ ਬਣ ਕੇ ਡਿੱਗ ਪਵੇ ਤੇ ਹੱਸ-ਹੱਸ ਆਖਣ, ਆਓ ਜੀ ਖਾਓ। ਅਜੀਬ ਸੋਚ ਹੈ ਅਜੋਕੇ ਸਿੱਖ ਵਿਦਵਾਨਾਂ ਦੀ ਕਿ ਉਹ ਸਿੱਖ ਅਖਵਾਉਂਦੇ ਹਨ ਪਰ ਸੱਚਾਈ ਦੇ ਨੇੜੇ ਨਹੀਂ ਲੱਗਦੇ। ਗੁਰੂ ਨਾਨਕ ਨੇ ਕਿਹਾ ਕਿ ਪਰਮ ਸੱਤ ਦੀ ਪਹਿਚਾਣ ਕੁਦਰਤ ਦੇ ਨਿਯਮਾਂ ਤੋਂ ਮਿਲਦੀ ਹੈ, ਇਸ ਲਈ ਇਹਨਾਂ ਨਿਯਮਾਂ ਨੂੰ ਲੱਭੋ। ਗੁਰੂ ਸਾਹਿਬ ਦੇ ਇਸ ਆਸੇ ਅਨੁਸਾਰ ਇੰਗਲੈਂਡ ਤੋਂ ਚਾਰਲਸ ਡਾਰਵਿਨ ਨੇ ਬੜੀ ਮਿਹਨਤ ਕਰਕੇ ਹੋਂਦ ਲਈ ਸੰਘਰਸ਼ ਦਾ ਪ੍ਰਾਕਿਰਤਿਕ ਭਾਣੇ ਦਾ ਨਿਯਮ ਲੱਭਿਆ। ਭਾਵੇਂ ਡਾਰਵਿਨ ਨੇ ਗੁਰੂ ਸਾਹਿਬ ਨੂੰ ਪੜ੍ਹਿਆ ਸੁਣਿਆ ਨਹੀਂ ਸੀ, ਤਾਂ ਵੀ ਉਸਨੇ ਉਹਨਾਂ ਦੀ ਸੇਧ ਮੁਤਾਬਕ ਕੰਮ ਕੀਤਾ। ਪਰ ਅਜੋਕੇ ਸਿੱਖ ਵਿਦਵਾਨ ਭਾਣੇ ਦੀ ਅਧਿਆਤਮਵਾਦੀ ਵਿਆਖਿਆ ਕਰਕੇ ਗੁਰੂ ਸਾਹਿਬ ਦੇ ਸਿੱਖੀ ਸਿਧਾਂਤ ਨੂੰ ਡਾਰਵਿਨ ਦੇ ਇਸ ਨਿਯਮ ਵਿਰੁੱਧ ਭੁਗਤਾਉਂਦੇ ਹਨ। ਕੀ ਇਹੀ ਪਹਿਚਾਣ ਕੀਤੀ ਹੈ ਉਹਨਾਂ ਨੇ ਗੁਰੂ ਨਾਨਕ ਦੀ ਸਿੱਖੀ ਦੀ? ਖੈਰ, ਮੋਟਾ ਸਿੱਟਾ ਇਹ ਕਿ ਬੇਬੁਨਿਆਦ ਗੱਲਾਂ ਕਰਨ ਵਿੱਚ ਅਜੋਕੇ ਸਿੱਖਾਂ ਦਾ ਕੋਈ ਸਾਨੀ ਨਹੀਂ, ਪਰ ਇਸ ਵਿੱਚ ਉਹਨਾਂ ਦਾ ਕਸੂਰ ਵੀ ਨਹੀਂ। ਕਸੂਰ ਹੈ ਤਾਂ ਉਹਨਾਂ ਦੀ ਮੱਤ ਤੇ ਹਾਵੀ ਹੋਈ ਬ੍ਰਾਹਮਣਵਾਦੀ ਬੁੱਧੀ ਦਾ, ਜਿਸ ਅਨੁਸਾਰ ਉਹ ਸਿੱਖੀ ਨੂੰ ਸਿੱਖ ਧਰਮ ਮੰਨਦੇ ਹਨ ਤੇ ਇਸ ਦੇ ਪ੍ਰਭਾਵ ਹੇਠ ਇਸ ਦੀ ਬੋਲ ਵਿਗਾੜ ਵਾਲੀ, ਭਾਵ ਉਲਟੀ ਸਿੱਧੀ ਵਿਆਖਿਆ ਕਰਦੇ ਹਨ। ਅਜੋਕੇ ਸਿੱਖ ਵਿਦਵਾਨਾਂ ਨੂੰ ਸਿੱਖੀ ਤੇ ਪੂਰਾ ਉਤਰਨ ਲਈ ਬ੍ਰਾਹਮਣਵਾਦ ਦੀ ਲਾਗ ਛੱਡਣੀ ਪਵੇਗੀ, ਦਿਮਾਗ ਦਾ ਘੇਰਾ ਚੌੜਾ ਕਰਨਾ ਪਵੇਗਾ ਤੇ ਆਪਣੀ ਸੋਚ ਨੂੰ ਸੁਤੰਤਰ ਕਰਕੇ ਗੁਰੂ ਸਾਹਿਬ ਦੇ ਮਿਆਰ ਤਿੱਕਰ ਵਿਕਸਿਤ ਕਰਨਾ ਪਵੇਗਾ। ਸਮੇਂ ਦੇ ਹਾਣ ਦੇ ਹੋਣ ਲਈ ਉਹਨਾਂ ਨੂੰ ਜ਼ੋਰ ਲਾ ਕੇ ਆਪਣਾ ਬੌਧਿਕ ਅਪਗ੍ਰੇਡ ਕਰਨਾ ਪਵੇਗਾ। ਪਰ ਕਿਵੇਂ? ਸੰਨ 1927 ਵਿੱਚ ਰੂਸੀ ਮਨੋਵਿਗਿਆਨੀ ਇਵਾਨ ਪਾਵਲੋਵ ਨੇ ਆਪਣੀ ਖੋਜ ਪੁਸਤਕ ਵਿੱਚ ਇਹ ਸਿਧਾਂਤ ਦਰਜ ਕੀਤਾ ਕਿ ਮਨੁੱਖ ਸਮੇਤ ਸਭ ਜੀਵ ਜੰਤੂ ਉਤੇਜਨਾ ਅਨੁਸਾਰ ਚੱਲਦੇ ਹਨ। ਭਾਵ ਉਹਨਾਂ ਨੂੰ ਜਿਹੋ ਜਿਹੀ ਚੋਭ ਲਾਈ ਜਾਵੇ, ਉਹ ਬਿਲਕੁਲ ਉਹੋ ਜਿਹਾ ਹੀ ਵਿਵਹਾਰ ਕਰਨਗੇ। ਉਸ ਅਨੁਸਾਰ ਜੇ ਕੁੱਤੇ ਦੀ ਪੂਛ ਤੇ ਪੈਰ ਟਿਕ ਜਾਵੇ ਤਾਂ ਉਹ ਪੈਰ ਰੱਖਣ ਵਾਲੇ ਨੂੰ ਤੁਰੰਤ ਝਪਟ ਕੇ ਵੱਢੇਗਾ। ਜੇ ਮਨੁੱਖ ਦੀ ਬਾਂਹ ਵਿੱਚ ਸੂਈ ਖੁੱਭ ਜਾਵੇ ਤਾਂ ਉਹ ਫੌਰਨ ਤਰਬ ਕੇ ਬਾਂਹ ਨੂੰ ਪਿੱਛੇ ਖਿੱਚੇਗਾ। ਪਾਵਲੋਵ ਨੇ ਆਪਣੇ ਸਿਧਾਂਤ ਦਾ ਨਾਂ ਸਰ ਭਾਵ ਸਟਿਮੂਲਸ ਰਿਸਪੌਂਸ ਰੱਖਿਆ। ਅਤੀ ਸਰਲ ਪ੍ਰਕਿਰਤੀ ਦਾ ਹੋਣ ਕਰਕੇ ਇਹ ਸਿਧਾਂਤ ਕੇਵਲ 2 ਸਾਲ ਹੀ ਚੱਲਿਆ। 1929 ਵਿੱਚ ਅਮਰੀਕਾ ਦੇ ਰਾਬਰਟ ਵੁੱਡਵਰਥ ਨੇ ਇਸ ਨੂੰ ਪਸ਼ੂ ਬ੍ਰਿਤੀ ਸਿਧਾਂਤ ਦੱਸ ਕੇ ਕਿਹਾ ਕਿ ਇਹ ਮਨੁੱਖ ਵਰਗੇ ਬੁੱਧੀਮਾਨ ਜੀਵਾਂ ਤੇ ਲਾਗੂ ਨਹੀਂ ਹੁੰਦਾ।
ਉਸ ਅਨੁਸਾਰ ਪਸ਼ੂਆਂ ਅਤੇ ਹੋਰ ਜਾਨਵਰਾਂ ਵਿੱਚ ਦਿਮਾਗ ਵਿਕਸਿਤ ਨਾ ਹੋਣ ਕਰਕੇ ਬੁੱਧੀ ਨਹੀਂ ਹੁੰਦੀ, ਇਸ ਲਈ ਉਹ ਜਵਾਬੀ ਹਰਕਤ ਬਿਨਾਂ ਅੱਗਾ ਪਿੱਛਾ ਦੇਖੇ ਫੌਰਨ ਕਰ ਦਿੰਦੇ ਹਨ। ਭਾਵ ਹਰ ਕੁੱਤੇ ਨੇ ਪੂਛ ਨਪੀੜਨ ਵਾਲੇ ਨੂੰ ਕੱਟਣਾ ਹੀ ਹੈ, ਚਾਹੇ ਉਸ ਦਾ ਮਾਲਕ ਹੀ ਕਿਉਂ ਨਾ ਹੋਵੇ। ਪਰ ਮਨੁੱਖ ਐਦਾਂ ਨਹੀਂ ਕਰਦੇ, ਕਿਉਂਕਿ ਉਹਨਾਂ ਕੋਲ ਇੱਕ ਪ੍ਰਫੁੱਲਤ ਦਿਮਾਗ ਹੁੰਦਾ ਹੈ। ਉਹ ਕੋਈ ਉੱਤਰ ਦੇਣ ਤੋਂ ਪਹਿਲਾਂ ਇੱਕ ਸੋਚ ਪ੍ਰਕਿਰਿਆ ਵਿੱਚੋਂ ਲੰਘਦੇ ਹਨ, ਜਿਸ ਵਿੱਚ ਉਹਨਾਂ ਦਾ ਦਿਮਾਗ ਜਾਂ ਮਨ ਭਾਗ ਲੈਂਦਾ ਹੈ। ਉਹ ਆਪਣੀ ਸਮਝ ਤੋਂ ਕੰਮ ਲੈਂਦੇ ਹੋਏ ਨਿਰਣੇ ਕਰਦੇ ਹਨ, ਇਸ ਲਈ ਉਹਨਾਂ ਦਾ ਪਲਟਵਾਰ ਸਿਆਮੇ ਭਰਪੂਰ, ਭਾਵ ਸੋਚਿਆ ਸਮਝਿਆ ਹੁੰਦਾ ਹੈ। ਇਸ ਵਿਗਿਆਨੀ ਨੇ ਸੋਧ ਕੇ ਸ ਓ ਰ, ਭਾਵ ਸਟਿਮੂਲਸ ਓ ਰਿਸਪੌਂਸ ਦਾ ਸਿਧਾਂਤ ਦਿੱਤਾ। ਇਸ ਵਿੱਚ ਓ ਦਾ ਅਰਥ ਆਰਗੈਨਿਜ਼ਮ, ਭਾਵ ਮਨੁੱਖੀ ਦਿਮਾਗ ਦੀ ਸੋਚ ਪ੍ਰਕਿਰਿਆ ਹੈ, ਜੋ ਉਸ ਦੇ ਜਵਾਬੀ ਫੈਸਲਿਆਂ ਨੂੰ ਸੂਝ-ਬੂਝ ਪ੍ਰਦਾਨ ਕਰਦੀ ਹੈ। ਮਨੋਵਿਗਿਆਨੀ ਅੱਜ ਵੀ ਇਸ ਸਿਧਾਂਤ ਨੂੰ ਸਹੀ ਮੰਨਦੇ ਹਨ। ਪਰ ਗੁਰੂ ਸਾਹਿਬ ਨੇ ਤਾਂ ਮੰਨੇ ਦੀਆਂ ਚਾਰ ਪੌੜੀਆਂ ਲਿਖ ਕੇ ਵਰਡਵਰਥ ਤੋਂ 400 ਸਾਲ ਪਹਿਲਾਂ ਹੀ ਇਸ ਓ, ਭਾਵ ਮਨੁੱਖੀ ਮਨ ਦੀ ਮਹੱਤਤਾ ਦੱਸ ਦਿੱਤੀ ਸੀ। ਪਿੱਛੋਂ ਗੁਰੂ ਅੰਗਦ ਨੇ ਮਾਨਸ ਤੋਂ ਦੇਵਤੇ ਬਣਾਉਣ ਦੀ ਗੱਲ ਲਿਖ ਕੇ ਫਿਰ ਇਸੇ ਗੱਲ ਨੂੰ ਦੁਹਰਾਇਆ ਕਿ ਗਿਆਨ ਦਾ ਇਹ ਰਸਤਾ ਮਨੁੱਖ ਨੂੰ ਮਨੁੱਖਤਾ ਤੋਂ ਵੀ ਉਚੇਰੀ ਬੌਧਿਕ ਸ਼੍ਰੇਣੀ ਵੱਲ ਲੈ ਜਾਣ ਵਾਲਾ ਹੈ। ਪਰ ਅਜੋਕੇ ਸਿੱਖ ਵਿਦਵਾਨ ਆਪਣੀ ਕੁਤਾਹੀ ਕਰਕੇ ਇਸ ਨੂੰ ਹਾਲੇ ਵੀ ਜਾਨਵਰਾਂ ਦੇ ਫਾਰਮੂਲੇ ਵਾਲਾ ਸ ਰ ਹੀ ਸਮਝੀ ਬੈਠੇ ਹਨ। ਇਸ ਲਈ ਗੁਰਬਾਣੀ ਦੇ ਰਸਤੇ ਚੱਲਣ ਲਈ ਉਹਨਾਂ ਨੂੰ ਸ ਰ ਤੋਂ ਸ ਓ ਰ ਤਿੱਕਰ ਆਪਣਾ ਬੌਧਿਕ ਸਫ਼ਰ ਕਰਨਾ ਪਵੇਗਾ, ਭਾਵ ਤਰਕ ਪ੍ਰਧਾਨ ਸੋਚ ਅਪਣਾਉਣੀ ਪਵੇਗੀ। ਇਸ ਗੱਲ ਦੀ ਉਚਿਤਤਾ ਦਾ ਸਬੂਤ ਅਜੋਕੇ ਸਿੱਖ ਵਿਦਵਾਨਾਂ ਦੀ ਮੰਨੇ ਸ਼ਬਦ ਵਾਲੀ ਜਪੁਜੀ ਦੀ 12ਵੀਂ ਪੌੜੀ ਦੀ ਵਿਆਖਿਆ ਹੈ, ਜੋ ਹੇਠ ਦਿੱਤੀ ਗਈ ਹੈ।
ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੇ ਪਿਛੇ ਪਛੁਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। 12।
ਅਜੋਕੇ ਸਿੱਖ ਵਿਦਵਾਨ, ਪੁਜਾਰੀ ਤੇ ਪ੍ਰਚਾਰਕ ਸਭ ਇਸ ਪੌੜੀ ਦੀ ਬ੍ਰਾਹਮਣਵਾਦੀ ਅਰਥਾਤ ਅਧਿਆਤਮਵਾਦੀ ਵਿਆਖਿਆ ਕਰਦੇ ਹਨ। ਉਦਾਹਰਣ ਦੇ ਤੌਰ ਤੇ ਗਿਆਨੀ ਸੰਤ ਸਿੰਘ ਮਸਕੀਨ ਲਿਖਦਾ ਹੈ ਕਿ ਗੁਰੂ ਸਾਹਿਬ ਨੇ ਸੁਣਿਆ ਦੀਆਂ ਚਾਰ ਪੌੜੀਆਂ ਲਿਖਣ ਤੋਂ ਬਾਅਦ ਮੰਨੇ ਦੀਆਂ ਚਾਰ ਪੌੜੀਆਂ ਲਿਖ ਕੇ ਇਹ ਦੱਸਿਆ ਹੈ ਕਿ ਸੁਣਨਾ ਉਹੀ ਸਫਲ ਹੈ ਜੋ ਮੰਨ ਲਿਆ ਜਾਵੇ, ਜੋ ਮੰਨਿਆ ਨਹੀਂ ਗਿਆ ਉਹ ਹਵਾ ਵਿੱਚ ਉੱਡ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੰਨੇ ਦੀਆਂ ਚਾਰ ਪੌੜੀਆਂ ਵਿੱਚੋਂ ਪਹਿਲੀ ਵਿੱਚ ਨ ਅੱਖਰ ਉੱਤੇ ਇੱਕ ਲਾਂਵ ਲਾ ਕੇ ਮੰਨੇ ਲਿਖਿਆ ਹੈ, ਜਿਸ ਦਾ ਭਾਵ ਮੰਨਣ ਵਾਲਾ ਹੈ। ਬਾਕੀ ਦੀਆਂ ਤਿੰਨ ਪੌੜੀਆਂ ਵਿੱਚ ਸ਼ਬਦ ਮੰਨਿਆ ਲਿਖਿਆ ਹੈ, ਜਿਸ ਦਾ ਅਰਥ ਮੰਨਣ ਵਾਲੇ ਦੀ ਮੰਨਣ ਤੋਂ ਬਾਅਦ ਦੀ ਹਾਲਤ ਹੈ। ਮਸਕੀਨ ਅੱਗੇ ਲਿਖਦਾ ਹੈ ਕਿ ਜਿਸ ਨੇ ਪਰਮਾਤਮਾ ਦਾ ਨਾਮ ਮੰਨ ਲਿਆ, ਉਸ ਦੀ ਗਤੀ ਬਿਆਨ ਨਹੀਂ ਕੀਤੀ ਜਾ ਸਕਦੀ, ਉਸ ਦੀ ਮਹਿਮਾ ਵਰਣਨ ਤੋਂ ਪਰੇ ਹੈ। ਜੇ ਕੋਈ ਮੰਨਣ ਵਾਲੇ ਦੀ ਮਹਿਮਾ ਕਰਨ ਲੱਗੇ, ਉਸਨੇ ਪਛਤਾਉਣਾ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਕਹਿ ਸਕਿਆ। ਕੋਈ ਲਿਖਾਰੀ ਨਹੀਂ, ਨਾ ਹੀ ਕੋਈ ਐਸੀ ਕਲਮ ਹੈ ਤੇ ਨਾ ਹੀ ਜਗਤ ਦੇ ਵਿੱਚ ਇਤਨਾ ਕਾਗਜ਼ ਹੈ ਕਿ ਮੰਨ ਲੈਣ ਵਾਲੇ ਦੀ ਮਹਿਮਾ ਬਿਆਨ ਕੀਤੀ ਜਾਵੇ। ਲਿਖਾਰੀ ਬੈਠ ਕੇ ਆਪਸ ਵਿੱਚ ਵਿਚਾਰ ਕਰਨ ਤੇ ਮੰਨ ਲੈਣ ਵਾਲੇ ਦੀ ਮਹਿਮਾ ਲਿਖਣ, ਇਸ ਤਰ੍ਹਾਂ ਦੀ ਸਮਰੱਥਾ ਲਿਖਾਰੀ ਕੋਲ ਨਹੀਂ ਹੈ। ਪਰਮਾਤਮਾ ਦਾ ਨਾਂ ਐਸਾ ਕਾਲਖ ਰਹਿਤ ਹੈ ਕਿ ਜਿਸ ਦੇ ਮਨ ਨੇ ਪ੍ਰਭੂ ਨੂੰ ਮੰਨ ਲਿਆ, ਉਸ ਤੋਂ ਬਿਨਾਂ ਇਸ ਮਹਿਮਾ ਨੂੰ ਹੋਰ ਕੋਈ ਨਹੀਂ ਜਾਣ ਸਕਦਾ। ਜਗਿਆਸੂ ਭੈਣੋ ਤੇ ਭਰਾਵੋ, ਇਹ ਕੇਵਲ ਸੰਤ ਸਿੰਘ ਮਸਕੀਨ ਨੇ ਹੀ ਨਹੀਂ ਕਿਹਾ, ਸਗੋਂ ਜਿੰਨੇ ਸਿੱਖ ਵਿਦਵਾਨਾਂ ਨੇ ਜਪੁਜੀ ਦਾ ਉਲੱਥਾ ਕੀਤਾ ਹੈ, ਉਹਨਾਂ ਸਭਨਾਂ ਨੇ ਸ਼ਬਦਾਂ ਦੇ ਬਦਲ ਫੇਰ ਨਾਲ ਇਹੀ ਲਿਖਿਆ ਹੈ।
ਗਿਆਨੀ ਮਸਕੀਨ ਦੀ ਵਿਆਖਿਆ ਦੀ ਵੱਡੀ ਤਰੁੱਟੀ ਇਹ ਹੈ ਕਿ ਉਹ ਮੰਨੇ ਦਾ ਅਰਥ ਮੰਨਣ ਵਾਲਾ ਤੇ Mannai ਦਾ ਅਰਥ ਉਸ ਦੀ ਮੰਨਣ ਤੋਂ ਬਾਅਦ ਦੀ ਹਾਲਤ ਕਰਦਾ ਹੈ। ਮੰਨੇ ਸ਼ਬਦ ਤੋਂ ਹੀ ਪ੍ਰਤੀਤ ਹੁੰਦਾ ਹੈ ਇਹ ਕੋਈ ਵਿਅਕਤੀ ਨਹੀਂ, ਸਗੋਂ ਇੱਕ ਸੰਕਲਪ ਹੈ ਤੇ Mannai ਇਸ ਦਾ ਕਿਰਿਆਵਾਚਕ ਰੂਪ ਹੈ। ਪਰ ਇਹ ਸਿੱਖ ਪ੍ਰਚਾਰਕ ਇਸ ਨੂੰ ਵਿਅਕਤੀਵਾਦੀ ਰੂਪ ਦੇ ਕੇ ਮੰਨਣ ਭਾਵ ਯਕੀਨ ਪੈਦਾ ਕਰਨ ਲਈ ਵਰਤਦਾ ਹੈ, ਜਦੋਂ ਕਿ ਗੁਰੂ ਸਾਹਿਬ ਨੇ ਇਸ ਨੂੰ ਇੱਕ ਵਿਦਿਆਤਮਕ ਧਾਰਨਾ ਦੇ ਤੌਰ ਤੇ ਵਰਤ ਕੇ ਗਿਆਨ ਦਾ ਰਾਹ ਦੱਸਣ ਲਈ ਵਰਤਿਆ ਹੈ। ਗੁਰੂ ਸਾਹਿਬ ਇਹ ਨਹੀਂ ਕਹਿ ਸਕਦੇ ਕਿ ਸ਼ਰਧਾਲੂਓ, ਮੇਰੀ ਗੱਲ ਸੁਣੋ ਤੇ ਇਸ ਨੂੰ ਮੰਨੋ, ਇਸ ਨੂੰ ਮੰਨਣ ਨਾਲ ਤੁਹਾਡੀ ਵਧੀਆ ਗਤ ਹੋਵੇਗੀ। ਅਜੋਕੇ ਸਾਧਾਂ ਸੰਤਾਂ ਤੋਂ ਬਿਨਾਂ, ਜਿਨ੍ਹਾਂ ਦੀ ਬੋਲੀ ਸੰਤ ਸਿੰਘ ਮਸਕੀਨ ਬੋਲਦਾ ਹੈ, ਕੋਈ ਸਮਝਦਾਰ ਵਿਅਕਤੀ ਐਦਾਂ ਨਹੀਂ ਕਹਿ ਸਕਦਾ। ਗੁਰੂ ਸਾਹਿਬ ਤਾਂ ਵਿਦਵਤਾ ਵਿੱਚ ਗੁਰੂਆਂ ਦੇ ਵੀ ਗੁਰੂ ਸਨ, ਜੋ ਮੰਨਣ ਦੀ ਨਹੀਂ ਸਗੋਂ ਸਮਝਣ ਦੀ ਗੱਲ ਕਰਦੇ ਸਨ। ਉਹਨਾਂ ਨੇ ਆਪ ਪਾਂਧੇ ਦੀ ਜਨੇਊ ਵਾਲੀ ਗੱਲ ਨਹੀਂ ਸੀ ਮੰਨੀ, ਹਰਿਦੁਆਰ ਦੇ ਬ੍ਰਾਹਮਣਾਂ ਦੀ ਸੂਰਜ ਪਾਣੀ ਵਾਲੀ ਗੱਲ ਨਹੀਂ ਸੀ ਮੰਨੀ, ਮੌਲਵੀਆਂ ਦੀ ਮੱਕੇ ਵਿੱਚ ਅੱਲਾ ਵਾਸ ਵਾਲੀ ਗੱਲ ਨਹੀਂ ਸੀ ਮੰਨੀ ਤੇ ਨਾਥ ਜੋਗੀਆਂ ਦੀ ਜੋਗ ਸਿੱਧੀ ਦੀ ਗੱਲ ਨਹੀਂ ਸੀ ਮੰਨੀ। ਇਸ ਲਈ ਉਹ ਤਰਕ ਵਿਵੇਕ ਤੋਂ ਬਿਨਾਂ ਭਰੋਸੇ ਦੇ ਬਲਬੂਤੇ ਆਪਣੀ ਗੱਲ ਮਨਾਉਣ ਲਈ ਕਿਵੇਂ ਕਹਿ ਸਕਦੇ ਸਨ? ਸੰਤ ਮਸਕੀਨ ਨੇ ਗੁਰੂ ਸਾਹਿਬ ਨੂੰ ਛੋਟਾ ਕਰਕੇ ਸਮਝਿਆ ਹੈ, ਭਾਵ ਉਹਨਾਂ ਨੂੰ ਜਗਤ ਗੁਰੂ ਦੇ ਰੁਤਬੇ ਤੋਂ ਘਟਾ ਕੇ ਇੱਕ ਸੰਪਰਦਾਇਕ ਪੁਜਾਰੀ ਦੇ ਚੌਕਠੇ ਵਿੱਚ ਰੱਖ ਕੇ ਵੇਖਿਆ ਹੈ। ਉਹ ਆਪ ਇੱਕ ਭਗਤ ਪੁਜਾਰੀ ਹੋਣ ਦੇ ਨਾਤੇ ਇਸ ਤੋਂ ਵੱਧ ਹੋਰ ਕਰ ਵੀ ਕੀ ਸਕਦਾ ਸੀ?
ਇਹ ਵਿਚਾਰ ਸੁਣ ਕੇ ਕਈ ਦੂਜੇ ਵਿਦਵਾਨ ਪੋਚੀ ਮਾਰਨਗੇ, ਨਹੀਂ ਨਹੀਂ ਜੀ, ਉਪਰੋਕਤ ਵਿਆਖਿਆਕਾਰ ਗੁਰੂ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਉਹ ਤਾਂ ਪਰਮਾਤਮਾ ਨੂੰ ਮੰਨਣ ਦੀ ਗੱਲ ਕਰ ਰਿਹਾ ਹੈ। ਇਹਨਾਂ ਪੋਚੀ ਮਾਰਾਂ ਤੋਂ ਕੋਈ ਪੁੱਛੇ ਕਿ ਪਰਮਾਤਮਾ ਦੀ ਗੱਲ ਵੀ ਤਾਂ ਉਹ ਤਾਂ ਹੀ ਕਰ ਸਕਦਾ ਹੈ ਜੇ ਗੁਰੂ ਸਾਹਿਬ ਨੇ ਪੌੜੀ ਵਿੱਚ ਕਿਤੇ ਪਰਮਾਤਮਾ ਦਾ ਜ਼ਿਕਰ ਕੀਤਾ ਹੋਵੇ। ਦਰਅਸਲ ਇਹ ਸਭ ਅਜੋਕੇ ਵਿਦਵਾਨ ਗੱਲ ਨੂੰ ਮਰੋੜਾ ਦੇਣ ਲਈ ਰੱਬ ਜਾਂ ਪਰਮਾਤਮਾ ਜਿਹੇ ਸ਼ਬਦਾਂ ਨੂੰ ਆਪਣੇ ਕੋਲੋਂ ਹੀ ਜੋੜ ਦਿੰਦੇ ਹਨ। ਇਸ ਲਈ ਇਹ ਹਉਮੈ ਦੋਸ਼ ਦੇ ਵੀ ਭਾਗੀ ਹਨ। ਜੇ ਇਹ ਸਭ ਵਿਚਾਰ ਛੱਡ ਕੇ ਉਪਰੋਕਤ ਵਿਆਖਿਆ ਨੂੰ ਆਮ ਸਮਝ ਦੇ ਪੱਧਰ ਤੇ ਵੀ ਵਿਚਾਰਿਆ ਜਾਵੇ, ਤਾਂ ਵੀ ਇਹ ਕਿਸੇ ਪਾਸਿਓਂ ਕਾਰਾਮਦ ਨਹੀਂ ਹੈ। ਫਰਜ਼ ਕਰੋ ਗੁਰੂ ਸਾਹਿਬ ਕਹਿੰਦੇ ਸਨ ਕਿ ਭਾਈ ਰੱਬ ਨੂੰ ਮੰਨੋ, ਉਸ ਦੇ ਮੰਨਣ ਨਾਲ ਬਹੁਤ ਸਾਰੇ ਲਾਭ ਹਨ। ਮੰਨ ਲਈਏ ਕਿ ਸਿੱਖਾਂ ਨੇ ਉਹਨਾਂ ਦੀ ਗੱਲ ਮੰਨ ਲਈ, ਮਾਲਾ ਫੜ ਲਈ, ਧਿਆਨ ਸਮਾਧੀ ਲਾ ਲਈ, ਸਵੇਰੇ ਉੱਠ ਕੇ ਕਈ ਬਾਣੀਆਂ ਦਾ ਪਾਠ ਕਰ ਲਿਆ, ਮੱਥਾ ਟੇਕ ਲਿਆ ਤੇ ਇਹੀ ਕਿਰਿਆ ਨਿਤ ਨੇਮੀ ਢੰਗ ਨਾਲ ਸਾਲਾਂ ਬੱਧੀ ਕਰਦੇ ਰਹੇ। ਕਈ ਤਾਂ ਇਹ ਕੰਮ ਬੜੀ ਸਿਰੜ ਨਾਲ ਕਰ ਹੀ ਰਹੇ ਹਨ। ਤਾਂ ਉਹਨਾਂ ਨੇ ਅਜਿਹੀ ਕਿਹੜੀ ਪ੍ਰਾਪਤੀ ਕਰ ਲਈ ਜਿਸ ਦੀ ਮਹਿਮਾ ਕਰਨ ਲਈ ਕੋਈ ਲਿਖਾਰੀ ਨਾ ਮਿਲੇ ਤੇ ਸੰਸਾਰ ਦਾ ਕਾਗਜ਼, ਸਿਆਹੀ ਆਦਿ ਦਾ ਭੰਡਾਰ ਵੀ ਥੋੜਾ ਰਹਿ ਜਾਵੇ? ਉਹਨਾਂ ਨੇ ਤਾਂ ਕੇਵਲ ਬਾਣੀ ਦੇ ਸ਼ਬਦਾਂ ਨੂੰ ਬਾਰ-ਬਾਰ ਜਪਿਆ ਹੈ, ਨਾ ਕਿ ਕੋਈ ਗਿਆਨ ਹਾਸਲ ਕੀਤਾ ਹੈ। ਧੰਨ ਹੈ ਧੰਨ ਹੈ ਕਰਨ ਤੋਂ ਬਿਨਾਂ ਉਹਨਾਂ ਨੇ ਕੁਦਰਤ ਦਾ ਕਿਹੜਾ ਨਿਯਮ ਲੱਭਿਆ ਜੋ ਪਰਮ ਸੱਤ ਦੀ ਕੋਈ ਵਡਿਆਈ ਦਰਸਾ ਕੇ ਉਸ ਬਾਰੇ ਸਮਝ ਵਧਾਉਂਦਾ ਹੋਵੇ? ਸਮਾਧੀ ਵਿੱਚ ਬੈਠ ਕੇ ਜੇ ਉਹਨਾਂ ਕੋਈ ਅਟਕਲ ਪੱਚੂ ਲਾਇਆ ਵੀ ਹੋਵੇਗਾ ਤਾਂ ਉਹ ਵੀ ਗਲਤ ਹੋਵੇਗਾ, ਕਿਉਂਕਿ ਗੁਰੂ ਨਾਨਕ ਅਨੁਸਾਰ ਕਲਪਨਾ ਕਰਨਾ ਇਸ ਕੰਮ ਲਈ ਜਾਇਜ਼ ਵਿਧੀ ਨਹੀਂ ਹੈ। ਗੁਰੂ ਸਾਹਿਬ ਦੇ ਕਹਿਣ ਵਿਰੁੱਧ ਜਾ ਕੇ ਫਿਰ ਵੀ ਜੇ ਕੋਈ ਕਹੇ ਕਿ ਮੰਨਣ ਨਾਲ ਉਸ ਵਿੱਚ ਕੋਈ ਵਰਣਨਯੋਗ ਗੱਲ ਪੈਦਾ ਹੋਈ ਹੈ, ਤਾਂ ਉਹ ਆਪਣੀ ਪ੍ਰਾਪਤੀ ਜਗ ਜ਼ਾਹਰ ਕਰੇ। ਉਹ ਦੂਜਿਆਂ ਨੂੰ ਨਾਮ ਜਪਣ ਦੀ ਮਹਿਮਾ ਨਾ ਦੱਸੇ, ਸਗੋਂ ਆਪਣੇ ਨਾਮ ਜਾਪ ਦੀ ਪ੍ਰਾਪਤੀ ਦੱਸੇ। ਅਜਿਹੇ ਲੋਕ ਇਹ ਕਹਿ ਕੇ ਪੱਲਾ ਨਾ ਝਾੜਨ ਕਿ ਬੜਾ ਆਨੰਦ ਆਇਆ, ਰੂਹ ਖੁਸ਼ ਹੋ ਗਈ, ਅਵਾਕ ਰਹਿ ਗਿਆ, ਬਿਆਨ ਤੋਂ ਪਰੇ ਦਾ ਅਨੁਭਵ ਹੋਇਆ ਹੈ ਆਦਿ ਆਦਿ। ਜੇ ਇਹੀ ਪ੍ਰਾਪਤੀ ਹੈ ਤਾਂ ਇਸ ਦੀ ਪ੍ਰਸ਼ੰਸਾ ਕੋਈ ਕਰੇਗਾ ਵੀ ਕੀ? ਅਜਿਹੀ ਪ੍ਰਾਪਤੀ ਲਈ ਕਾਗਜ਼, ਕਲਮ ਤੇ ਲਿਖਾਰੀ ਦੀ ਲੋੜ ਹੀ ਨਹੀਂ ਹੈ।
ਜਗਿਆਸੂ ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਜਿਸ ਮੰਨੇ ਨੂੰ ਅਜੋਕੇ ਸਿੱਖ ਵਿਦਵਾਨ, ਪ੍ਰਚਾਰਕ ਤੇ ਪੁਜਾਰੀ ਮੰਨਣਾ ਜਾਂ ਮੰਨਣ ਵਾਲਾ ਦੱਸਦੇ ਹਨ, ਦਰਅਸਲ ਉਸ ਦਾ ਮੰਨਣ ਜਾਂ ਨਾ ਮੰਨਣ ਨਾਲ ਕੋਈ ਸਬੰਧ ਹੀ ਨਹੀਂ ਹੈ। ਮੰਨੇ ਦਾ ਸਬੰਧ ਮਨ ਨਾਲ ਹੈ ਤੇ ਇਹ ਮੁੱਢਲੇ ਸ਼ਬਦ ਮਨਨ ਦਾ ਅਪਭ੍ਰੰਸ਼ ਹੈ, ਜਿਵੇਂ ਬ੍ਰਹਿਮੰਡ ਦਾ ਪਰਮੰਡ ਤੇ ਸ੍ਰਿਸ਼ਟੀ ਦਾ ਜਾਂ ਸਿਰਠੀ। ਇਸ ਦਾ ਅਰਥ ਹੈ ਮਨ ਵਿੱਚ ਤਰਕ ਸੰਗਤ ਵਿਚਾਰਨਾ ਜਾਂ ਬੌਧਿਕ ਵਿਸ਼ਲੇਸ਼ਣ ਕਰਨਾ। ਇਸ ਦਾ ਸਿੱਖੀ ਸਿਧਾਂਤ ਵਿੱਚ ਉਹੀ ਸਥਾਨ ਹੈ ਜੋ ਸ ਔਰ ਸਿਧਾਂਤ ਵਿੱਚ ਓ ਦਾ ਹੈ। ਡਾਕਟਰ ਗੁਰਚਰਨ ਸਿੰਘ ਨੇ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਕੋਸ਼ ਵਿੱਚ ਮੰਨੇ ਦੇ ਅਰਥ ਮਨਨ ਕੀਤੇ ਹਨ। ਗੁਰੂ ਸਾਹਿਬ ਨੇ ਇਸ ਸੰਕਲਪ ਨੂੰ ਸੁਣੀਏ ਤੋਂ ਬਾਅਦ ਪੇਸ਼ ਕਰਕੇ ਕਿਹਾ ਹੈ ਕਿ ਸੁਣੀ ਹੋਈ ਗੱਲ ਨੂੰ ਮਨ ਵਿੱਚ ਵਿਚਾਰੋ, ਸਮਝੋ ਤੇ ਮੁਲਾਂਕਣ ਕਰੋ। ਉਸ ਦੇ ਸੱਚ ਦੀ ਪੜਤਾਲ ਲਈ ਜੇ ਲੋੜ ਪਵੇ ਤਾਂ ਪ੍ਰੀਖਣ ਵੀ ਕਰੋ। ਗੱਲ ਜਿੰਨੀ ਠੀਕ ਨਿਕਲੇ ਉਸ ਨੂੰ ਓਨਾ ਹੀ ਸਹੀ ਸਮਝਣਾ ਚਾਹੀਦਾ ਹੈ। ਮੰਨੇ ਦਾ ਅਰਥ ਹੈ ਮਨਨ ਵਿਧੀ ਦੀ ਵਰਤੋਂ ਨਾਲ, ਭਾਵ ਮਨਨ ਕਰਨ ਨਾਲ। ਮੰਨੇ ਦੇ ਇਹਨਾਂ ਅਰਥਾਂ ਨਾਲ ਇਸ ਪੌੜੀ ਦੀ ਵਿਆਖਿਆ ਇਸ ਤਰ੍ਹਾਂ ਬਣਦੀ ਹੈ: ਸੁਣਨ ਤੋਂ ਬਾਅਦ ਮਨ ਵਿੱਚ ਸੋਚ ਵਿਚਾਰ ਰਾਹੀਂ ਵਿਸ਼ਲੇਸ਼ਣ ਕਰਨਾ ਇੰਨੀ ਡੂੰਘੇ ਮਹੱਤਵ ਵਾਲੀ ਗੱਲ ਹੈ ਕਿ ਇਸ ਦਾ ਪੂਰਾ ਮੁਲਾਂਕਣ ਕਰਨਾ ਮੁਸ਼ਕਲ ਹੈ। ਜੇ ਕੋਈ ਇਸ ਦੀ ਮਹਿਮਾ ਕਰੇ ਵੀ ਤਾਂ ਉਹ ਅਸਫਲ ਹੋ ਕੇ ਪਿੱਛੋਂ ਪਛਤਾਵੇਗਾ, ਭਾਵ ਉਹ ਆਪਣੀਆਂ ਤਰੁੱਟੀਆਂ ਤੇ ਝੂਰੇਗਾ। ਜੇ ਬੈਠ ਕੇ ਮੰਨਣ ਦੇ ਗੁਣਾਂ ਨੂੰ ਵਿਚਾਰਨ ਲੱਗੋ ਤਾਂ ਇਸ ਦੀ ਪ੍ਰਸ਼ੰਸਾ ਦਾ ਵਰਣਨ ਲਿਖਣ ਲਈ ਕੋਈ ਲੇਖਕ ਨਾ ਲੱਭੇਗਾ ਤੇ ਨਾ ਹੀ ਕਾਗਜ਼ ਤੇ ਕਲਮ ਪੂਰੇ ਪੈਣਗੇ। ਸ੍ਰਿਸ਼ਟੀ ਦਾ ਕਾਰਕ ਪਰਮ ਸਤ, ਜਿਸ ਨੂੰ ਅਦਿੱਖ ਹੋਣ ਕਰਕੇ ਨਾਥ ਜੋਗੀ ਨਿਰੰਜਨ ਕਹਿੰਦੇ ਹਨ, ਉਹ ਵੀ ਇਸੇ ਵਿਧੀ ਨਾਲ ਸਮਝ ਆਉਣ ਵਾਲੀ ਹੋਂਦ ਹੈ। ਅਰਥਾਤ ਉਹ ਵੀ ਬਾਹਰ ਦੀ ਦੇਖੀ ਸੁਣੀ ਨੂੰ ਮਨ ਵਿੱਚ ਵਿਚਾਰਨ ਨਾਲ ਪੈਦਾ ਹੋਏ ਗਿਆਨ ਨਾਲ ਹੀ ਪੱਲੇ ਪੈ ਸਕਦੀ ਹੈ। ਮੰਨੇ ਦੀਆਂ ਚੌਹਾਂ ਪੌੜੀਆਂ ਵਿੱਚ ਸਿੱਧ ਭਾਸ਼ਾ ਦੇ ਸ਼ਬਦਾਂ ਦੀ ਬਹੁਲਤਾ ਹੈ। ਇਸ ਲਈ ਇਹ ਪੌੜੀਆਂ ਗੁਰੂ ਸਾਹਿਬ ਦੀ ਸਿੱਧਾਂ ਨਾਲ ਹੋਈ ਕਿਸੇ ਗੋਸ਼ਟੀ ਦਾ ਪ੍ਰਤੀਕਰਮੀ ਭਾਗ ਹਨ। ਇਹਨਾਂ ਪੌੜੀਆਂ ਵਿੱਚ ਮੰਨੇ ਅਰਥਾਤ ਮਨਨ ਸ਼ਬਦ ਦਾ ਆਉਣਾ ਇਹ ਸਿੱਧ ਕਰਦਾ ਹੈ ਕਿ ਇਹ ਇੱਕ ਗੂੜ੍ਹਾ ਦਾਰਸ਼ਨਿਕ ਸੰਕਲਪ ਹੈ, ਜਿਸ ਨੂੰ ਵਿਦਵਾਨ ਆਪਣੀ ਗੱਲਬਾਤ ਵਿੱਚ ਆਮ ਵਰਤਦੇ ਸਨ। ਉਹਨਾਂ ਦੀ ਇਸ ਵਰਤੋਂ ਅਨੁਸਾਰ ਸੱਚੀ ਮੁੱਚੀ ਇਸ ਦੀ ਮਹਿਮਾ ਅਪਰੰਪਾਰ ਹੈ। ਬੌਧਿਕ ਮੁਲਾਂਕਣ ਵਿਚਾਰਾਂ ਦੀ ਤਹਿ ਵਿੱਚ ਜਾ ਕੇ ਉਹਨਾਂ ਨੂੰ ਸਹੀ ਅਰਥ ਪ੍ਰਦਾਨ ਕਰਦਾ ਹੈ। ਇਹ ਉਹਨਾਂ ਨੂੰ ਤਰਕਬੱਧ ਕਰਦਾ ਹੋਇਆ ਡੂੰਘੀ ਗਿਆਨ ਦੀ ਪੈੜ ਬੰਨ੍ਹਦਾ ਹੈ। ਤਰਕ ਆਧਾਰਿਤ ਹੋਣ ਕਰਕੇ ਅਜਿਹੇ ਵਿਚਾਰ ਦੂਜਿਆਂ ਨੂੰ ਸਮਝਾਏ ਜਾ ਸਕਦੇ ਹਨ ਤੇ ਇਹਨਾਂ ਦੇ ਫਾਰਮੂਲੇ ਬਣਾਏ ਜਾ ਸਕਦੇ ਹਨ। ਅੰਤਰ ਵਿਅਕਤੀ ਸੰਵਾਦ ਹੋਂਦ ਵਿੱਚ ਆਉਣ ਤੋਂ ਬਾਅਦ ਇਹਨਾਂ ਰਾਹੀਂ ਅੰਤਰਭਾਸ਼ਾਈ ਗਿਆਨ ਮਿਆਰ ਸਥਾਪਿਤ ਕੀਤੇ ਜਾ ਸਕਦੇ ਹਨ। ਗੱਲ ਕੀ ਇਸ ਰਾਹੀਂ ਗਿਆਨ ਦੇ ਪਾਰਲੇ ਦਿਸ ਹੱਦਿਆਂ ਤੀਕ ਝਾਕਿਆ ਜਾ ਸਕਦਾ ਹੈ, ਜਿਸ ਤੋਂ ਅੱਗੇ ਪਰਮ ਸੱਤ ਦਾ ਨਿਵਾਸ ਹੈ। ਇਸ ਲਈ ਮੰਨੇ ਦੀ ਗਤ ਸੱਚੀ ਮੁੱਚੀ ਨਹੀਂ ਕਹੀ ਜਾ ਸਕਦੀ। ਵਿਗਿਆਨ ਦੀ ਤਮਾਮ ਉੱਨਤੀ ਇਸੇ ਰਾਹੀਂ ਹੋਈ ਹੈ ਤੇ ਇਸ ਦੀ ਗਤ ਕਹਿਣ ਲਈ ਸਮੁੱਚੇ ਵਿਗਿਆਨ ਦਾ ਵਰਣਨ ਕਰਨਾ ਪਵੇਗਾ। ਨਿਊਟਨ ਨੇ ਸੇਬ ਦੇ ਧਰਤੀ ਤੇ ਡਿੱਗਣ ਦਾ ਮਨਨ ਭਾਵ ਮੰਨੇ ਕਰਕੇ ਹੀ ਪ੍ਰਿਥਵੀ ਦੀ ਖਿੱਚ ਦਾ ਸਿਧਾਂਤ ਦਿੱਤਾ। ਗੈਲੀਲੀਓ ਨੇ ਕਈ ਸਾਲਾਂ ਦੇ ਅਣਥੱਕ ਅਧਿਐਨ ਵਿਚਾਰ ਤੋਂ ਬਾਅਦ ਸੂਰਜ ਮੰਡਲ ਦਾ ਸਿਧਾਂਤ ਦਿੱਤਾ। ਦਰਜਨਾਂ ਵਿਗਿਆਨੀਆਂ ਨੇ ਪ੍ਰਯੋਗਾਂ ਤੇ ਅਨੁਭਵ ਸੰਕਲਨ ਰਾਹੀਂ ਅਣੂਆਂ ਤੇ ਪਰਮਾਣੂਆਂ ਜਿਹੇ ਅਤੀ ਸੂਖਮ ਕਣਾਂ ਤੀਕ ਪਹੁੰਚ ਕੀਤੀ ਤੇ ਉਹਨਾਂ ਉੱਤੇ ਮਨੁੱਖੀ ਕੰਟਰੋਲ ਸੰਭਵ ਕੀਤਾ। ਦੁਨੀਆ ਦੇ ਸਭ ਕਿਰਿਆਸ਼ੀਲ ਦਿਮਾਗ ਇਸ ਕਦੇ ਨਾ ਪੂਰਾ ਹੋਣ ਵਾਲੇ ਕਾਰਜ ਵਿੱਚ ਲੱਗੇ ਹੋਏ ਹਨ।
ਇਹ ਕੰਮ ਸੱਚੀ ਮੁੱਚੀ ਉਹਨਾਂ ਦੇ ਦਿਮਾਗਾਂ, ਕਾਗਜ਼ਾਂ ਤੇ ਕਲਮਾਂ ਤੇ ਭਾਰੀ ਪੈ ਚੁੱਕਾ ਹੈ। ਅੱਗੇ ਵਧਣ ਲਈ ਹੁਣ ਮਨੁੱਖ ਨੂੰ ਕੰਪਿਊਟਰ, ਮਸਨੂਈ ਬੌਧਿਕਤਾ ਤੇ ਰੋਬੋਟਾਈ ਮਸ਼ੀਨਾਂ ਦੀ ਮਦਦ ਲੈਣੀ ਪੈ ਰਹੀ ਹੈ। ਮਨਨ ਦੀ ਇਸ ਵਿਆਖਿਆ ਦੀ ਅਵਹੇਲਣਾ ਕਰਕੇ ਜੇ ਕੋਈ ਆਪਣੇ ਆਪ ਨੂੰ ਸਹੀ ਤੇ ਮੁਕੰਮਲ ਸਮਝੇ ਤਾਂ ਉਹ ਪਛਤਾਵੇਗਾ ਜ਼ਰੂਰ, ਜੇ ਉਹ ਹਾਲੇ ਤੀਕਰ ਪਛਤਾਇਆ ਨਹੀਂ ਤਾਂ। ਪਛਤਾਉਣਗੇ ਤਾਂ ਅਜੋਕੇ ਵਿਦਵਾਨ, ਪੁਜਾਰੀ ਤੇ ਪ੍ਰਚਾਰਕ ਵੀ ਜ਼ਰੂਰ, ਕਿਉਂਕਿ ਉਹ ਬਹੁਤ ਲੰਮੇ ਸਮੇਂ ਤੋਂ ਵਿਸ਼ਵਾਸ ਕਰਨ ਭਾਵ ਮੰਨਣ ਨੂੰ ਗੁਰਸਿੱਖੀ ਅਤੇ ਮਾਨਸਿਕ ਸੋਚ ਵਿਚਾਰ ਭਾਵ ਗੁਰੂ ਸਾਹਿਬ ਦੇ ਮੰਨੇ ਦੇ ਸੰਕਲਪ ਨੂੰ ਮਨਮੁਖਤਾ ਦੱਸਦੇ ਆ ਰਹੇ ਹਨ। ਉਹ ਪਛਤਾਉਣਗੇ ਕਿ ਅਜਿਹਾ ਕਰਕੇ ਉਹਨਾਂ ਨੇ ਗੁਰੂ ਸਾਹਿਬ ਦੇ ਸੰਦੇਸ਼ ਦੀ ਬੱਜਰ ਅਵਹੇਲਣਾ ਕੀਤੀ ਹੈ। ਅੱਜ ਬਸ ਇਤਨਾ ਹੀ। ਅਗਲਾ ਪ੍ਰਵਚਨ ਲੈ ਕੇ ਛੇਤੀ ਹੀ ਆਵਾਂਗਾ। ਜੁੜੇ ਰਹੋ। ਚੈਨਲ ਜਪਜੀ ਗਿਆਨ ਨੂੰ ਲਾਈਕ ਕਰਕੇ ਸ਼ੇਅਰ ਤੇ ਸਬਸਕ੍ਰਾਈਬ ਕਰ ਲਵੋ। ਧੰਨਵਾਦ। ਸਤਿ ਸ੍ਰੀ ਅਕਾਲ।